ਜੁਰਮਾਨਾ, ਸੀਟ ਬੈਲਟ ਦਾ 1000 ਰੁਪਇਆ ਜੁਰਮਾਨਾ, ਨੰਬਰ ਪਲੇਟ ਦਾ 2000 ਰੁਪਇਆ ਫਾਈਨ ਆ। ਪਹਿਲਾਂ ਚਲਾਨ ਕਰਦੇ ਸੀਗੇ, ਚਲਾਨ ਕਰਦੇ ਸੀਗੇ, ਜਿਵੇਂ ਹੈਲਮਟ ਦਾ ਕਰਦਾ 1000 ਰੁਪਇਆ ਜੁਰਮਾਨਾ, ਸੀਟ ਬੈਲਟ ਦਾ 1000 ਰੁਪਇਆ ਜੁਰਮਾਨਾ, ਨੰਬਰ ਪਲੇਟ ਦਾ 2000 ਰੁਪਇਆ ਫਾਈਨ ਆ। ਪਰ ਅੱਜ ਇਹ ਸਾਡਾ ਮਨ ਦੇ ਵਿੱਚ ਆਇਆ ਵੀ ਲੋਕਾਂ ਨੂੰ ਚਲਾਨ ਨਾ ਕਰੀਏ, ਇਹਦੇ ਰਾਹੀਂ ਇੱਕ ਮੈਸੇਜ ਭੇਜੀਏ ਤਾਂ ਕਿ ਲੋਕ ਸੀਟ ਬੈਲਟ ਲਾ ਕੇ ਰੱਖਣ, ਹੈਲਮਟ ਲੈ ਕੇ ਰੱਖਣ, ਤਿੰਨ ਜਾਣੇ ਨਾ ਬੈਠਣ, ਨੰਬਰ ਪਲੇਟਾਂ ਜਿਹੜੀਆਂ ਸਰਕਾਰੀ ਨੇ ਉਹ ਲਾਉਣ। ਇਸ ਲਈ ਅੱਜ ਅਸੀਂ 100 ਦੇ ਕਰੀਬ ਇੱਕ ਬੂਟਾ ਲਿਆ ਸੀਗਾ। ਅੱਜ ਜਿਨ੍ਹਾਂ ਨੂੰ ਰੋਕਿਆ, ਸੀਟ ਬੈਲਟ ਨਹੀਂ ਲਾਈ, ਉਹਨਾਂ ਨੂੰ ਬੂਟਾ ਦਿੱਤਾ ਗਿਆ। ਉਹਨਾਂ ਨੂੰ ਬੇਨਤੀ ਕੀਤੀ ਗਈ ਹੈ ਵੀ ਇਹਨੂੰ ਬੂਟੇ ਨੂੰ ਖੇਤ ਜਾਂ ਘਰ ਦੇ ਵਿੱਚ ਲਾਓ ਤੇ ਇਹਨੂੰ ਪਾਲੋ ਤੇ ਜਿਹੜੇ ਟ੍ਰੈਫਿਕ ਦੇ ਨਿਯਮ ਨੇ ਇਹਨਾਂ ਨੂੰ ਅਪਣਾਓ।
ਜਿਵੇਂ ਗੱਲ ਕੀਤੀ ਜਾਵੇ, ਕੁਝ ਦਿਨ ਪਹਿਲਾਂ ਟ੍ਰੈਫਿਕ ਦੇ ਨਿਯਮਾਂ ਦੇ ਵਿੱਚ ਤਬਦੀਲੀ ਆ, ਉਹ ਕੀ ਨਿਯਮ ਨੇ ਕੀ?
ਪਹਿਲਾਂ ਚਲਾਨ ਕਰਦੇ ਸੀਗੇ, ਚਲਾਨ ਕਰਦੇ ਸੀਗੇ, ਜਿਵੇਂ ਹੈਲਮਟ ਦਾ ਕਰਦਾ 1000 ਰੁਪਇਆ ਜੁਰਮਾਨਾ, ਸੀਟ ਬੈਲਟ ਦਾ 1000 ਰੁਪਇਆ ਜੁਰਮਾਨਾ, ਨੰਬਰ ਪਲੇਟ ਦਾ 2000 ਰੁਪਇਆ ਫਾਈਨ ਆ। ਪਰ ਅੱਜ ਇਹ ਸਾਡਾ ਮਨ ਦੇ ਵਿੱਚ ਆਇਆ ਵੀ ਲੋਕਾਂ ਨੂੰ ਚਲਾਨ ਨਾ ਕਰੀਏ।
ਉਧਰ ਹੀ ਬਣਾ ਦਿਓ, ਉੱਧਰ ਵੱਲ ਦੇਖੀ ਜਾਂਦੀ ਹੈ।
ਭਰਾ ਆਈ ਜਾਂਦੇ ਇੱਧਰ ਹੀ।
ਲੈ ਮੈਂ ਤੂੰ ਕੱਟ ਮੈਂ।